ਅਕਸਰ ਅਸੀਂ ਜਹਾਜ਼ਾਂ ਨੂੰ ਅਸਮਾਨ ਦੇ ਵਿੱਚ ਉੱਡਦੇ ਦੇਖਿਆ ਹੈ, ਜਾਂ ਕਹਿ ਲਓ ਕਿ ਬਚਪਨ ਦੇ ਵਿੱਚ ਜਦੋਂ ਜਹਾਜ਼ ਘਰ ਦੀ ਛੱਤ ਤੋਂ ਲੰਘਦਾ ਸੀ ਤਾਂ ਹਰ ਕੋਈ ਹੇਠਾਂ ਖਲੋ ਕੇ ਉਸ ਨੂੰ ਬਾਏ ਕਰਦਾ ਸੀ, ਜਾਂ ਅਕਸਰ ਕਿਸੇ ਦਿਨ ਬੱਚੇ ਇਹ ਵੀ ਕਹਿ ਦਿੰਦੇ ਸੀ ਕਿ ਅਸੀਂ ਵੀ ਇੱਕ ਦਿਨ ਜਹਾਜ਼ ਦੇ ਵਿੱਚ ਬੈਠਾਂਗੇ। ਪਰ ਕੱਲ੍ਹ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਜਿਸ ਨੇ ਸਾਰਿਆਂ ਨੂੰ ਹੈਰਾਨ ਤਾਂ ਕਰ ਹੀ ਦਿੱਤਾ ਹੈ, ਨਾਲ ਹੀ ਹਰ ਕੋਈ ਇਸ ਵੀਡੀਓ ਨੂੰ ਦੇਖ ਕੇ ਕਾਫੀ ਮਜ਼ੇ ਵੀ ਲੈ ਰਿਹਾ ਹੈ। ਦਰਅਸਲ ਇਹ ਵੀਡੀਓ ਬਿਹਾਰ ਦੇ ਮੋਤੀਹਾਰੀ ਜ਼ਿਲ੍ਹੇ ਦਾ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਜਹਾਜ਼ ਓਵਰਬ੍ਰਿਜ ਦੇ ਹੇਠਾਂ ਫਸਿਆ ਹੋਇਆ ਹੈ। ਇਸ ਨਾਲ ਸੜਕ ਤੇ ਪੂਰੀ ਤਰ੍ਹਾਂ ਦੇ ਨਾਲ ਹਫੜਾ ਦਫੜੀ ਮਚ ਗਈ। ਇਸ ਨੂੰ ਦੇਖਣ ਦੇ ਲਈ ਲੋਕਾਂ ਦੀ ਭੀੜ ਵੀ ਇਕੱਠੀ ਹੋ ਗਈ। ਇੱਥੋਂ ਤੱਕ ਕਿ ਲੋਕ ਜਹਾਜ਼ ਦੇ ਨਾਲ ਸੈਲਫੀਆਂ ਵੀ ਲੈਣ ਲੱਗ ਗਏ। ਭੀੜ ਕਾਰਨ ਨੈਸ਼ਨਲ ਹਾਈਵੇ 3-4 ਘੰਟੇ ਜਾਮ ਦੇ ਵਿੱਚ ਰਿਹਾ। ਦਰਅਸਲ ਜਹਾਜ਼ ਦੀ ਬਾਡੀ ਨੂੰ ਇੱਕ ਟਰੱਕ ਤੇ ਲੱਦ ਕੇ ਮੁੰਬਈ ਤੋਂ ਅਸਮ ਲਿਜਾਇਆ ਜਾ ਰਿਹਾ ਸੀ। ਇਸ ਦੌਰਾਨ ਜਿਉਂ ਹੀ ਟਰੱਕ ਬਾਡੀ ਨੂੰ ਲੈ ਕੇ ਫਲਾਈਓਵਰ ਦੇ ਹੇਠਾਂ ਪਹੁੰਚਿਆ ਤਾਂ ਉਹ ਉੱਥੇ ਫਸ ਗਿਆ, ਜਿਸ ਤੋਂ ਬਾਅਦ ਉੱਥੇ ਕਾਫੀ ਜਾਮ ਵੀ ਲੱਗ ਗਿਆ, ਪਰ ਕਾਫੀ ਮਿਹਨਤ ਤੋਂ ਬਾਅਦ ਜਹਾਜ਼ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਆਓ ਇੱਕ ਵਾਰੀ ਨਜ਼ਰ ਪਾ ਲੈਂਦੇ ਹਾਂ ਜਹਾਜ਼ ਦੀ ਇਸ ਅਜੀਬੋ-ਗਰੀਬ ਵੀਡੀਓ ਤੇ।
वो आगे तो लेके आओ।
हो गया काम, इंटरव्यू ले लिए पूरा उसका।